ਇੱਕ ਤਰਫ ਇਹ ਕਹਿਣਾ ਕਿ ਮੇਰੀ ਮੌਤ ਤੋਂ ਬਾਅਦ ਕੁੱਤੇ ਲਿਆਈ, ਤੇ ਹੁਣ ਆਪ ਹੀ ਦਰਜਨਾਂ ਕੁੱਤੇ ਦੁਕਾਨ ਤੇ, ਘਰ ਤੇ, ਤੇ ਇਹ ਕਿੱਦਾਂ ਇੱਕੋ ਦਮ ਬਦਲਾਅ ਆ ਗਿਆ?
ਇਹ ਤੇ ਉਦੋਂ ਪੈਂਦੇ ਆ ਜਦੋਂ ਇਹਨਾਂ ਨੂੰ ਖਾਣ ਨੂੰ ਨਹੀਂ ਮਿਲਦਾ। ਹੁਣ ਤੁਸੀਂ ਮੇਰੇ ਘਰ 12 ਡੌਗ ਆ, ਤੁਸੀਂ ਮੇਰੇ ਅੰਦਰ ਗੇਟ ਲੰਘੇ, ਤੁਹਾਨੂੰ ਮੇਰਾ ਇੱਕ ਵੀ ਡੌਗ ਨੇ ਕੁਝ ਕਿਹਾ?
ਮੰਨਣ ਚ ਨਹੀਂ ਆਉਂਦਾ ਕਿ ਆਪਣੇ ਘਰ ਤੁਸੀਂ ਹਜੇ ਪੱਕੀ ਨਹੀਂ ਕੀਤੀ ਛੱਤ ਤੇ ਤੁਸੀਂ ਇਹਨਾਂ ਦੇ ਪਿੱਛੇ ਸ਼ੈੱਡ ਪਾਉਣ ਲਈ ਆਪਣੀ ਗੱਡੀ ਵੇਚ ਦਿੱਤੀ।
ਜੇ ਸਾਨੂੰ ਰਹਿਣ ਦਾ ਅਧਿਕਾਰ ਪੂਰਾ ਵਾ ਤੇ ਇਹਨਾਂ ਨੂੰ ਵੀ ਉਨਾ ਹੀ ਆ। ਇਹਨਾਂ ਦਾ ਕੋਠੇ ਤੇ ਸ਼ੈੱਡ ਬਣਾ ਦੇਣਾ ਜਿਹਦਾ 40 ਤੋਂ 45 ਹਜ਼ਾਰ ਰੁਪਏ ਦਾ ਖਰਚਾ ਸੀ। ਗੱਡੀ ਤਾਂ ਵੇਚੀ ਆ ਕਿ ਇਹਨਾਂ ਦਾ ਉੱਤੇ ਸ਼ੈੱਡ ਬਣਾ ਦਾਂ। ਮੈਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਆ। ਲੋਕ ਕਹਿੰਦੇ ਆ ਨਾ ਡੌਗ ਦੀ ਗਿਣਤੀ ਵੱਧਦੀ ਜਾਂਦੀ ਆ, ਨਫਰੀ ਵੱਧ ਗਈ ਆ, ਪਰ ਮੈਂ ਕਹਿੰਦਾ ਨਫਰੀ ਡੌਗ ਦੀ ਨਹੀਂ ਵਧੀ, ਸਾਡੀ ਸੋਚ ਦੀ ਤੇ ਸਾਡੀ ਵਧੀ ਆ।
ਨਫਰੀ ਵੱਧ ਗਈ ਇਹਨਾਂ ਦੀ।
ਹਰ ਘਰ ਦੇ ਵਿੱਚ ਦੋ ਡੌਗ ਕੋਈ ਰੱਖੇ ਨਾ ਤੇ ਮੈਨੂੰ ਨਹੀਂ ਲੱਗਦਾ ਕਿ ਸੜਕ ਤੇ ਕੋਈ ਡੌਗ ਅਵਾਰਾ ਫਿਰੇ। ਰੱਜਿਆਂ ਨੂੰ ਨਾ ਰਜਾਓ, ਇਹਨਾਂ ਦੀ ਸੇਵਾ ਕਰੋ ਜਿੰਨੀ ਕੀਤੀ ਜਾਂਦੀ ਆ। ਇਹ ਸਿਰਫ ਸਾਡੇ ਤੇ ਹੀ ਇਹਨਾਂ ਨੇ, ਹੁਣ ਗਊ ਆ ਉਹ ਘਾਹ ਵੀ ਖਾ ਲੇਗੀ, ਪੱਠੇ ਖਾ ਲੇਗੀ, ਇਹਨਾਂ ਦੇ ਤੇ ਇਨਸਾਨ ਵਾਲਾ ਖਾਣਾ ਖਾਣਾ ਨਾ। ਜਿਹੜਾ ਗਊ ਟੈਕਸ ਜਿਹੜਾ ਵਸੂਲ ਕੀਤਾ ਜਾਂਦਾ ਵਾ ਉਹ ਸਿਰਫ ਅਫਸਰਾਂ ਦਾ ਮਹਾਂ ਆਪਦਾ ਢਿੱਡ ਭਰਦਾ ਵਾ। ਹੁਣ ਬਹੁਤਾ ਦੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਨਸਬੰਦੀ ਡੌਗ ਦੀ ਜਿਹੜੀ ਆ ਉਹ ਕਿਹਦੀ ਜ਼ਿੰਮੇਵਾਰੀ ਹੈ। ਸ਼ਹਿਰਾਂ 'ਚ ਨਗਰ ਕੌਂਸਲ ਦੀ ਜ਼ਿੰਮੇਵਾਰੀ ਆ, ਪਰ ਮੈਨੂੰ ਨਹੀਂ ਉਮੀਦ ਵੀ ਇਹਨਾਂ ਪਿਓ ਦਿਆਂ ਪੁੱਤਾਂ ਨੇ 10 ਕੁੱਤਿਆਂ ਦੀ ਵੀ ਨਸਬੰਦੀ ਕਰਾਈ ਹੋਊ। ਅਸੀਂ ਇਹਨਾਂ ਦੀ ਜਿੱਦਣ ਲੋਕਾਂ ਨੇ ਇਹ ਡੌਗ ਦੀ ਇੱਜ਼ਤ ਕਰਨ ਲੱਗ ਪਏ ਨਾ, ਇਹਨਾਂ ਦਾ ਸਤਿਕਾਰ ਕਰਨ ਲੱਗ ਪਏ, ਇਹਨਾਂ ਨੂੰ ਰੋਟੀ ਪਾਉਣ ਲੱਗ ਪਏ, ਮੈਂ ਨਹੀਂ ਮੰਨਦਾ ਕਿ ਇਹ ਲੋਕ ਦੁਖੀ ਹੋਣਗੇ। ਮੈਂ ਤੇ ਜਦੋਂ ਦੇ 12 ਡੌਗ ਰੱਖੇ ਆ, ਮੈਂ ਕਦੀ ਸਿਰ ਪੀੜ ਦੀ ਗੋਲੀ ਨਹੀਂ ਲਈ।
ਕਦੀ ਇਦਾਂ ਨਹੀਂ ਮਹਿਸੂਸ ਹੋਇਆ ਕਿ ਬੈੱਡ ਤੇ ਬੈਠੇ ਆ, ਮੇਰੇ ਥੱਲੇ ਉੱਪਰ ਸਾਰੇ ਪਾਸੇ ਕੁੱਤੇ ਹੀ ਕੁੱਤੇ ਹੋ ਗਏ ਤੇ ਮੈਨੂੰ ਕੋਈ ਇਨਫੈਕਸ਼ਨ ਹੋ ਜਾਊਗੀ? ਲੋਕ ਤੇ ਕਹਿੰਦੇ ਹੱਥ ਵੀ ਨਾ ਲਾਓ ਇਹਨਾਂ ਨੂੰ ਤੇ ਕੋਈ ਬਿਮਾਰੀ ਤੁਹਾਨੂੰ ਲਾ ਦੇਣਗੇ।
ਜਿੰਨਾ ਬੰਦੇ ਦੇ ਵਿੱਚ ਜ਼ਹਿਰ ਵਾ ਓਨਾ ਕੁੱਤੇ 'ਚ ਜ਼ਹਿਰ ਨਹੀਂ ਹੈਗਾ। ਵੇਖੋ ਜੀ, ਡੌਗ ਹਮੇਸ਼ਾ ਹੀ ਵਫਾਦਾਰ ਵਾ ਤੇ ਵਫਾਦਾਰ ਰਹੇਗਾ। ਬੰਦਾ ਸ਼ੁਰੂ ਤੋਂ ਗੱਦਾਰ ਆ ਤੇ ਗੱਦਾਰ ਹੀ ਰਹੇਗਾ। ਬੰਦੇ ਤੇ ਭਰੋਸਾ ਕਰਨਾ ਇੱਕ ਮਹਾਂ ਮੂਰਖ ਮੱਤ ਵਾ। ਮਨ ਚੋਂ ਮੈਲ ਨਾ ਜਾਵੇ ਤੇ ਨਹਾਉਂਦੀ ਫਿਰੇ ਤੀਰਥਾਂ ਤੇ। ਜਿਹੜੇ ਸਾਡੇ ਇੰਡੀਆ ਦੇ ਵਿੱਚ ਵਫਾਦਾਰ ਕੁੱਤੇ ਆ ਉਹ ਤੇ ਅਸੀਂ ਮਤਲਬ ਸੜਕਾਂ ਤੇ ਰੋਲਦੇ ਆ, ਤੇ ਜਿਹੜਾ ਘਰੇ 1.5 ਲੱਖ ਵਾਲਾ ਉਹ ਅਸੀਂ ਕੀ ਉਹਦਾ ਦੁੱਧ ਚੋ ਕੇ ਵੇਚਦੇ ਆ ਡੇਅਰੀ ਤੇ।
ਸਾਥੀਓ, ਇੱਕ ਤਰਫ ਲੋਕ ਕਹਿੰਦੇ ਨੇ ਕਿ ਜਿਹੜੇ ਬੇਜ਼ੁਬਾਨ ਨੇ ਇਹ ਸਾਨੂੰ ਵੱਢਦੇ ਬਹੁਤ ਨੇ ਤੇ ਇਹਨਾਂ ਤੋਂ ਪ੍ਰੇਮ ਕਰਨ ਦੀ ਬਜਾਏ ਇਹਨਾਂ ਨੂੰ ਜਿਹੜੇ ਸੋਟੀਆਂ ਮਾਰਦੇ ਨੇ, ਲੇਕਿਨ ਇੱਕ ਤਰਫ ਇੱਕ ਅਜਿਹਾ ਵਿਅਕਤੀ ਹੈ ਜਿਸ ਨੇ ਇਹਨਾਂ ਬੇਜ਼ੁਬਾਨਾਂ ਦੇ ਇਲਾਜ ਲਈ, ਇਹਨਾਂ ਬੇਜ਼ੁਬਾਨਾਂ ਨੂੰ ਪਾਲਣ ਲਈ ਆਪਣੀ ਗੱਡੀ, ਆਪਣਾ ਏਸੀ, ਆਪਣਾ ਸਭ ਕੁਝ ਵਾਰਿਆ ਹੈ। ਤਸਵੀਰਾਂ ਤੁਸੀਂ ਪਹਿਲਾਂ ਦੇਖੋ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਜਿਹੜੇ ਬੇਜ਼ੁਬਾਨ ਤੁਰੇ ਫਿਰਦੇ ਨੇ। ਘਰ ਦੇ ਵਿੱਚ ਹਜੇ ਬਾਲੇ ਵਾਲੀ ਛੱਤ ਹੈ, ਲੇਕਿਨ ਇਹਨਾਂ ਦੀ ਪੱਕੀ ਛੱਤ ਇਹਨਾਂ ਨੂੰ ਇੱਕ ਜਿਹੜਾ ਜਗ੍ਹਾ ਬਣਾ ਕੇ ਦੇਣ ਲਈ, ਇਹਨਾਂ ਦੇ ਸ਼ੈੱਡ ਪਾਉਣ ਲਈ ਉਹਨਾਂ ਨੇ ਆਪਣੀ ਗੱਡੀ ਵੇਚ ਦਿੱਤੀ ਹੈ। ਹਫਤੇ ਦੀ ਹਜ਼ਾਰਾਂ ਰੁਪਈਆਂ ਦੀ ਦਵਾਈ ਰੋਜ਼ ਇਹਨਾਂ ਦਾ ਜਿਹੜਾ ਸਵੇਰੇ ਆਪਾਂ ਦੇਖਦੇ ਹਾਂ, ਨਾਸ਼ਤਾ ਹੁੰਦਾ ਹੈ, ਜਿਹੜਾ ਇਹਨਾਂ ਦਾ ਦੁੱਧ ਹੁੰਦਾ, ਸਾਰਾ ਕੁਝ ਜਿਹੜਾ ਇਹ ਲੈ ਕੇ ਆਉਂਦੇ ਨੇ। ਤੇ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲਦਾ ਹੈ? ਕਿਉਂਕਿ ਪਹਿਲਾਂ ਇਹ ਕਹਿੰਦੇ ਸੀ ਕਿ ਮੈਂ ਆਪਣੇ ਬੱਚੇ ਨੂੰ ਕਿਹਾ ਸੀਗਾ ਕਿ ਜੇਕਰ ਤੂੰ ਘਰ ਦੇ ਵਿੱਚ ਕੁੱਤਾ ਲੈ ਕੇ ਆਉਣਾ ਨਾ ਤੇ ਮੇਰੀ ਮੌਤ ਤੋਂ ਬਾਅਦ ਲੈ ਕੇ ਆਈਂ, ਤੇ ਇੱਕ ਤਰਫ ਘਰ ਦੇ ਵਿੱਚ ਦਰਜਨਾਂ ਕੁੱਤੇ ਲੈ ਕੇ ਆਏ ਨੇ। ਤੇ ਕਿੱਦਾਂ ਇੱਕੋ ਦਮ ਇਹ ਜਿਹੜੀ ਸੋਚ ਬਦਲੀ, ਕੀ ਇਹਨਾਂ ਦੀ ਸੋਚ ਹੈ? ਪਹਿਲਾਂ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਜੀ, ਕਿੱਦਾਂ ਸੋਚ ਬਦਲੀ? ਇੱਕ ਤਰਫ ਇਹ ਕਹਿਣਾ ਕਿ ਮੇਰੀ ਮੌਤ ਤੋਂ ਬਾਅਦ ਕੁੱਤੇ ਲਿਆਈ, ਤੇ ਹੁਣ ਆਪ ਹੀ ਦਰਜਨਾਂ ਕੁੱਤੇ ਦੁਕਾਨ ਤੇ, ਘਰ ਤੇ, ਤੇ ਇਹ ਕਿੱਦਾਂ ਇੱਕੋ ਦਮ ਬਦਲਾਅ ਆ ਗਿਆ?
ਉਸ ਡੌਗ ਦੇ ਨਾਲ ਸਾਡਾ ਪਿਆਰ ਹੀ ਇੰਨਾ ਕੁ, ਉਹਦੇ ਮਰਨ ਤੋਂ ਬਾਅਦ ਸਾਡਾ ਘਰ ਜਿੱਦਾਂ ਐਂ ਲੱਗਦਾ ਵੀ ਜਿੱਦਾਂ ਪਤਾ ਨਹੀਂ ਕਿੰਨੇ ਕੁ ਜੀਅ ਚਲ ਗਏ।
ਪਹਿਲਾਂ ਵੀ ਡੌਗ ਸੀਗਾ ਆਪਣਾ?
ਹਾਂ, ਉਹ ਵੀ ਲਾਵਾਰਸ ਡੌਗ ਮਿਲੀ ਸੀ, ਲੈਬਰਾ ਡੌਗ ਸੀ। ਉਹਦਾ ਲੁਧਿਆਣੇ ਯੂਨੀਵਰਸਿਟੀ ਇਲਾਜ ਚੱਲਦਾ ਰਿਹਾ। 2 ਮਹੀਨੇ ਇੱਥੇ ਚੱਲਿਆ, 5 ਮਹੀਨੇ ਦਾ ਤਕਰੀਬਨ ਇਲਾਜ ਚੱਲਿਆ। ਉਸ ਤੋਂ ਬਾਅਦ ਉਹਦੀ ਨਵੇਂ ਸਾਲ ਵਾਲੇ ਦਿਨ ਡੈਥ ਹੋ ਗਈ ਆ। ਡੈਥ ਹੋਣ ਤੋਂ ਬਾਅਦ ਫਿਰ ਅਸੀਂ ਮਤਲਬ ਜਿਹੜੇ ਆ ਇਹ ਛੋਟੇ ਛੋਟੇ ਬੱਚੇ ਜਿਹੜੇ ਲਾਵਾਰਸ ਤੁਰੇ ਫਿਰਦੇ, ਉਹ ਲਿਆ ਕੇ ਪਾਲੇ। ਫਿਰ ਹੁਣ ਇਸ ਟਾਈਮ ਮੇਰੇ ਤੋਂ 12 ਘਰੇ ਆ ਅਤੇ 6 ਦੁਕਾਨ 'ਤੇ ਆ।
ਇਹ ਜਿਹੜੀ ਗੱਲ ਸੁਣ ਕੇ ਆਏ ਆ ਅਸੀਂ ਕਿ ਤੁਸੀਂ ਏਸੀ ਵੇਚਿਆ, ਗੱਡੀ ਵੇਚੀ, ਤੁਸੀਂ ਮਤਲਬ ਦਰਜਨਾਂ ਕੁੱਤੇ ਪਾਲ ਰਹੇ ਹੋ ਤੇ ਪਤਾ ਨਹੀਂ ਕਿੰਨੇ ਕੁ ਤੁਸੀਂ ਖਰਚੇ ਹਜ਼ਾਰਾਂ ਕਰ ਚੁੱਕੇ ਹੋ, ਇਹ ਗੱਲ ਕਿੰਨੀ ਕੁ ਸੱਚ ਹੈਗੀ ਹੈ? ਕਿਉਂਕਿ ਮੰਨਣ ਚ ਨਹੀਂ ਆਉਂਦਾ ਕਿ ਆਪਣੇ ਘਰ ਤੁਸੀਂ ਹਜੇ ਪੱਕੀ ਨਹੀਂ ਕੀਤੀ ਛੱਤ ਤੇ ਤੁਸੀਂ ਇਹਨਾਂ ਦੇ ਪਿੱਛੇ ਸ਼ੈੱਡ ਪਾਉਣ ਲਈ ਆਪਣੀ ਗੱਡੀ ਵੇਚਤੀ।
ਵੇਖੋ ਜੀ, ਗੱਡੀ ਮੈਂ ਤਾਂ ਵੇਚੀ ਹੈ ਕਿ ਮੇਰਾ ਜਗ੍ਹਾ ਮੇਰੀ ਥੋੜ੍ਹੀ ਆ ਅਤੇ ਜਗ੍ਹਾ ਥੋੜ੍ਹੀ ਕਰਕੇ ਮੈਂ ਗੱਡੀ ਵੇਚਤੀ ਆ ਵੀ ਮੈਂ ਜਗ੍ਹਾ ਇਹਨਾਂ ਦਾ ਸ਼ੈੱਡ ਜਿਹੜਾ ਉੱਤੇ ਬਣਾਦਾ, ਇਹਨਾਂ ਨੂੰ ਤੰਗੀ ਨਾ ਰਹੇ, ਕੋਈ ਇਹਨਾਂ ਨੂੰ ਪਰੇਸ਼ਾਨੀ ਨਾ ਆਵੇ।
ਹੂੰ ਹੂੰ
ਇੱਥੇ ਹੁਣ ਫਿਰ ਜਦੋਂ ਅਸੀਂ ਪੈਂਦੇ ਹਾਂ ਤਾਂ ਕਈ ਵਾਰੀ ਸਾਡੇ ਮੰਜੇ 'ਤੇ ਚੜ੍ਹ ਕੇ ਨਾਲ ਪੈ ਜਾਂਦੇ ਆ, ਅਤੇ ਪਰ ਸਾਨੂੰ ਮਹਿਸੂਸ ਤਾਂ ਕੁਝ ਨਹੀਂ ਹੁੰਦਾ ਕਿਉਂਕਿ ਮੈਂ ਹਰ ਤਰ੍ਹਾਂ ਦੇ ਇਹਨਾਂ ਨੂੰ ਟੀਕੇ ਜਿਹੜੇ ਲਵਾਏ ਹੋਏ ਆ।
ਹੂੰ
ਕੋਈ ਸਾਨੂੰ ਪਰੇਸ਼ਾਨੀ ਨਹੀਂ ਆ। ਬਾਕੀ ਪਰੇਸ਼ਾਨੀ ਇਹ ਆ ਵੀ ਇਹ ਵੀ ਥੋੜ੍ਹਾ ਜਿਹਾ ਆਪਣਾ ਖੁੱਲ੍ਹਾ ਜੀਣ। ਜੇ ਸਾਨੂੰ ਰਹਿਣ ਦਾ ਅਧਿਕਾਰ ਪੂਰਾ ਵਾ ਤਾਂ ਇਹਨਾਂ ਨੂੰ ਵੀ ਉਨਾ ਹੀ ਆ। ਇਹਨਾਂ ਦਾ ਕੋਠੇ 'ਤੇ ਸ਼ੈੱਡ ਬਣਾ ਦੇਣਾ ਜਿਹਦਾ 40 ਤੋਂ 45 ਹਜ਼ਾਰ ਰੁਪਈਏ ਦਾ ਖਰਚਾ ਸੀ।
ਹੂੰ
ਉਹ ਹੁਣ ਮੈਂ ਆਪਣਾ ਗੱਡੀ ਤਾਂ ਵੇਚੀ ਆ ਕਿ ਇਹਨਾਂ ਦਾ ਉੱਤੇ ਸ਼ੈੱਡ ਬਣਾ ਦਾਂ। ਬਾਕੀ ਮੈਨੂੰ ਕੋਈ ਲੱਭ ਲਾਲਚ ਨਹੀਂ ਆ ਜਾਂ ਮੈਂ ਵੀ ਵੀਡੀਓ ਇੰਟਰਵਿਊ ਦੇਣ ਦਿਆਂ ਵੀ ਮੈਨੂੰ ਕੋਈ ਹੈਲਪ ਕਰੇ, ਮੈਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਆ।
ਹੂੰ
ਕਿ ਮੇਰੇ ਬੇਟੀ ਜਿਹੜੀ ਆ ਗੁਰੂ ਨਾਨਕ ਯੂਨੀਵਰਸਿਟੀ ਵਕੀਲ ਦਾ ਕੋਰਸ ਕਰਨ ਦੀ ਆ, ਬੇਟਾ ਮੇਰਾ ਵੀ ਪੜ੍ਹਨ ਦਿਆ ਵਾ ਚੰਗੇ ਸਕੂਲ 'ਚ। ਕੋਈ ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਮੈਂ ਸੋਸ਼ਲ ਵਰਕਰ ਵਾਂ, ਮੈਂ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਪੰਜਾਬ ਲੈਵਲ 'ਤੇ ਰਜਿਸਟਰ ਕਰਾਈ ਆ।
ਹੂੰ
ਬਾਕੀ ਮੇਰਾ ਵਪਾਰ ਦਾ ਕੰਮ ਆ, ਮੇਰਾ ਕਬਾੜ ਦਾ।
ਹੂੰ
ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਹਰ ਬੰਦੇ ਨੂੰ ਮੇਰੀ ਹੈਲਪ ਕਰਨ ਦੀ ਬਜਾਏ, ਲੋਕ ਕਹਿੰਦੇ ਆ ਨਾ ਡੌਗ ਦੀ ਗਿਣਤੀ ਵੱਧਦੀ ਜਾਂਦੀ ਆ, ਨਫਰੀ ਵੱਧ ਗਈ ਆ, ਪਰ ਮੈਂ ਕਹਿੰਦਾ ਨਫਰੀ ਡੌਗ ਦੀ ਨਹੀਂ ਵਧੀ, ਸਾਡੀ ਸੋਚ ਦੀ ਅਤੇ ਸਾਡੀ ਵਧੀ ਆ।
ਹੂੰ ਨਫਰੀ ਵੱਧ ਗਈ ਇਹਨਾਂ ਦੀ। ਹੂੰ
ਹਰ ਘਰ ਦੇ ਵਿੱਚ ਦੋ ਡੌਗ ਕੋਈ ਰੱਖੇ ਨਾ ਤਾਂ ਮੈਨੂੰ ਨਹੀਂ ਲੱਗਦਾ ਕਿ ਸੜਕ 'ਤੇ ਕੋਈ ਡੌਗ ਅਵਾਰਾ ਫਿਰੇ।
ਹੂੰ
ਦੂਸਰੀ ਗੱਲ ਇਹ ਆ ਵੀ ਸੜਕਾਂ 'ਤੇ ਜਿਹੜਾ ਅਸੀਂ ਲੰਗਰ ਲਾਉਂਦੇ ਹਾਂ, ਜਦੋਂ ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲਦਾ ਵਾ, ਗੁਰੂ ਘਰ ਦੇ ਵਿੱਚ ਲੰਗਰ ਚੱਲਦਾ, ਫਿਰ ਸਾਨੂੰ ਸੜਕਾਂ 'ਤੇ ਲੰਗਰ ਲਾਉਣ ਦੀ ਲੋੜ ਕੋਈ ਨਹੀਂ ਆ।
ਹੂੰ ਹੂੰ
ਉਹ ਆ ਰੱਜਿਆਂ ਨੂੰ ਰਜਾਉਣਾ।
ਰੱਜਿਆਂ ਨੂੰ ਨਾ ਰਜਾਓ, ਇਹਨਾਂ ਦੀ ਸੇਵਾ ਕਰੋ ਜਿੰਨੀ ਕੀਤੀ ਜਾਂਦੀ ਆ। ਇਹ ਸਿਰਫ ਸਾਡੇ 'ਤੇ ਹੀ ਇਹਨਾਂ ਨੇ, ਹੁਣ ਗਊ ਆ, ਉਹ ਘਾਹ ਵੀ ਖਾ ਲੇਗੀ, ਪੱਠੇ ਖਾ ਲੇਗੀ, ਇਹਨਾਂ ਦੇ ਤਾਂ ਇਨਸਾਨ ਵਾਲਾ ਖਾਣਾ ਖਾਣਾ ਨਾ, ਦੁੱਧ ਹੋਇਆ, ਰੋਟੀ ਹੋਈ, ਡਬਲ ਰੋਟੀ, ਬ੍ਰੈਡ ਹੋਇਆ।
ਪਰ ਅੱਜ ਦੇ ਗਊਆਂ ਦਾ ਵੀ ਕੋਈ ਹਾਲ ਨਹੀਂ। ਗਊਆਂ ਅਸੀਂ ਸੜਕਾਂ ਤੇ ਦੇਖਦੇ ਹਾਂ, ਇੱਕ ਤਰਫ ਕਾਊ ਸੈਸ ਜਾਂਦਾ ਤੇ ਗਊਆਂ ਤਾਂ ਵੀ ਸੜਕਾਂ ਤੇ ਆ। ਤੇ ਜੇਕਰ ਅੱਜ ਮੈਨੂੰ ਲੱਗਦਾ ਆਪਾਂ ਕਾਲ ਕਰ ਲਈਏ ਨਾ, ਕੋਈ ਗਾਂ ਤੜਫਦੀ ਪਈ ਆ, ਤੇ ਤੁਹਾਨੂੰ ਨੰਬਰ ਨਹੀਂ ਲੱਭੇਗਾ ਕਿ ਕਿਹਨੂੰ ਕਵਾਂ ਕਿ ਇਸ ਗਾਂ ਨੂੰ ਲੈ ਜਾਣ। ਤੇ ਜੇਕਰ ਤੁਸੀਂ ਕਿਸੇ ਅਧਿਕਾਰੀ ਨੂੰ, ਕਿਸੇ ਕੌਂਸਲ ਦੇ ਵਿੱਚ, ਨਗਰ ਕੌਂਸਲ ਵਿੱਚ ਫੋਨ ਕਰਦੇ ਹੋ, ਕਮੇਟੀ ਘਰ ਫੋਨ ਕਰਦੇ ਹੋ, ਤੁਸੀਂ ਕਾਰਪੋਰੇਸ਼ਨ ਨੂੰ ਕਹਿੰਦੇ ਹੋ, ਤੇ ਉਹ ਵੀ ਅੱਗੇ ਉਹ ਕਹਿ ਦਿੰਦੇ ਕਿ ਹੁਣ ਅਸੀਂ ਜਿੰਦਾ ਗਾਵਾਂ ਨੂੰ ਨਹੀਂ ਚੱਕਦੇ, ਅਸੀਂ ਮਰੀਆਂ ਚੱਕਦੇ ਹਾਂ। ਤੇ ਕਿੱਦਾਂ ਦੇਖਦੇ ਹੋ, ਟੈਕਸ ਤੇ ਸਾਰਾ ਜਾ ਰਿਹਾ ਹੈ ਤੇ ਉਹ ਟੈਕਸ ਦੀ ਵਰਤੋਂ ਕਿੱਥੇ ਹੋ ਰਹੀ ਹੈ?
ਜਿਹੜਾ ਗਊ ਟੈਕਸ ਜਿਹੜਾ ਵਸੂਲ ਕੀਤਾ ਜਾਂਦਾ ਵਾ, ਉਹ ਸਿਰਫ ਅਫਸਰਾਂ ਦਾ ਮਹਾਬ ਦਾ ਢਿੱਡ ਭਰਦਾ ਵਾ। ਬਾਕੀ ਬਹੁਤੇ ਲੋਕਾਂ ਨੂੰ ਇਹ ਹੀ ਨਹੀਂ ਪਤਾ ਵੀ ਜੇ ਗਾਂ ਕਿਤੇ ਮਰੀ ਆ ਤੇ ਅਸੀਂ ਫੋਨ ਕਰਨਾ ਕਿੱਥੇ ਆ। ਤੇ ਜੇ ਕਿਸੇ ਨੂੰ ਪਤਾ ਵਾ ਕਿ ਨਗਰ ਕੌਂਸਲ ਨੂੰ ਕਰਨਾ, ਤੇ ਉਹਨਾਂ ਕੋਲ ਮੇਨ ਕਿਸੇ ਅਧਿਕਾਰੀ ਦਾ ਮੋਬਾਇਲ ਨੰਬਰ ਹੀ ਨਹੀਂ ਹੁੰਦਾ ਵੀ ਉਹ ਆਪਣਾ ਫੋਨ ਕਰਕੇ ਕਿਸੇ ਨਾਲ ਸੰਪਰਕ ਕਰ ਲੇ। ਦੂਸਰੀ ਗੱਲ ਇਹ ਆ ਵੀ ਲੋਕਾਂ ਨੂੰ ਇੰਨੀ ਜਿਹੜੀ ਦੁਨੀਆਂਦਾਰੀ ਦੇ ਵਿੱਚ ਪਤਾ ਹੀ ਨਹੀਂ ਆ ਵੀ ਇਹਨੂੰ ਮਰੀ ਗਾਂ ਨੂੰ ਚੁਕਾਉਣਾ ਕਿਹਨੂੰ ਆ ਤੇ ਕਿਹੜੇ ਮਹਿਕਮੇ ਦੀ ਜ਼ਿੰਮੇਵਾਰੀ ਆ। ਹੁਣ ਬਹੁਤਾ ਦੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਨਸਬੰਦੀ ਡੌਗ ਦੀ ਜਿਹੜੀ ਆ ਉਹ ਕਿਹਦੀ ਜ਼ਿੰਮੇਵਾਰੀ ਆ। ਸ਼ਹਿਰਾਂ 'ਚ ਨਗਰ ਕੌਂਸਲ ਦੀ ਜ਼ਿੰਮੇਵਾਰੀ ਆ, ਪਰ ਮੈਨੂੰ ਨਹੀਂ ਮੇਲ ਵੀ ਇਹਨਾਂ ਪਿਓ ਦਿਆਂ ਪੁੱਤਾਂ ਨੇ 10 ਕੁੱਤਿਆਂ ਦੀ ਵੀ ਨਸਬੰਦੀ ਕਰਾਈ ਹੋਵੇ, ਕਿਉਂਕਿ ਇਹਨਾਂ ਨੂੰ ਪੁੱਛਣ ਵਾਲਾ ਹੀ ਕੋਈ ਨਹੀਂ ਹੈਗਾ, ਡੌਗ ਵੱਲ ਧਿਆਨ ਹੀ ਕੋਈ ਨਹੀਂ ਦਿੰਦਾ। ਔਰ ਜੇ ਹਰ ਬੰਦਾ ਆਪਣੇ ਘਰ ਇੱਕ ਡੌਗ ਰੱਖੇ ਤੇ ਇਹ ਸੜਕਾਂ 'ਤੇ ਫਿਰਨੋਂ ਹਟ ਸਕਦੇ ਆ। ਜਿਹੜੇ ਸੜਕਾਂ 'ਤੇ ਅਸੀਂ ਲੰਗਰ ਲਾਉਣੇ ਆ, ਉਹ ਅਸੀਂ ਰੱਜਿਆਂ ਨੂੰ ਰਜਾਉਂਦੇ ਆ, ਉਹਦਾ ਕੋਈ ਫਾਇਦਾ ਨਹੀਂ ਆ। ਫਾਇਦਾ ਇਹੀ ਆ ਕਿ ਹਰ ਬੰਦਾ ਆਪਣੇ ਘਰ ਇੱਕ ਡੌਗ ਰੱਖੇ। ਮੈਂ ਕੋਈ ਇੰਟਰਵਿਊ ਆਪਣੀ ਇਹ ਹਲਫ ਵਾਸਤੇ ਨਹੀਂ ਪਾ ਰਿਹਾ, ਮੈਂ ਸਿਰਫ ਇਹ ਕਹਿੰਦਾ ਕਿ ਜੇ ਮੈਂ 4 ਮਰਲੇ ਜਗ੍ਹਾ ਦੇ ਵਿੱਚ ਮੈਂ 12 ਡੌਗ ਰੱਖ ਸਕਦਾ, ਤੇ ਤੁਸੀਂ ਆਪਦੇ ਘਰ ਵਿੱਚ ਇੱਕ ਇੱਕ ਦੋ ਦੋ ਡੌਗ ਕਿਉਂ ਨਹੀਂ ਰੱਖ ਸਕਦੇ?
ਅੱਜ ਕਹਿ ਸਕਦੇ ਹਾਂ ਕਿ ਕਲਯੁਗ ਚਰਮ ਸੀਮਾ ਤੇ ਹੈ। ਜਾਨਵਰ ਉਹ ਸੁਖੀ ਨਹੀਂ, ਉਹ ਵਿਚਾਰੇ ਤੁਰੇ ਫਿਰਦੇ ਸੜਕਾਂ ਤੇ ਭੁੱਖੇ, ਲੋਕੀ ਕੁੱਟਦੇ ਮਾਰਦੇ, ਲੋਕੀ ਫੈਵਿਕਵਿਕ ਤੱਕ ਪਾ ਦਿੰਦੇ ਇਹਨਾਂ ਦੀ ਅੱਖਾਂ ਦੇ ਵਿੱਚ, ਗੂੰਦਾਂ ਪਾ ਕੇ ਅੱਖਾਂ ਜੋੜਤੀਆਂ, ਮਾਰਿਆ ਕੁੱਟਿਆ ਤੇ ਪੱਥਰ ਮਾਰੇ, ਰੋਟੀ ਤੇ ਪਾਈ ਨਹੀਂ। ਗਾਵਾਂ ਸੜਕਾਂ ਤੇ, ਇਨਸਾਨ ਕਹਿੰਦਾ ਮੈਂ ਸੁਖੀ ਨਹੀਂ ਆ, ਵਪਾਰੀ ਰੋ ਰਿਹਾ, ਫਿਰੌਤੀਆਂ ਆ ਰਹੀਆਂ ਨੇ, ਕਿਸਾਨ ਕਹਿੰਦਾ ਮੈਂ ਧਰਨਿਆਂ ਤੇ ਬੈਠਾ, ਮੇਰੇ ਤੋਂ ਕੁਝ ਨਹੀਂ ਹੈਗਾ। ਅੱਜ ਦੇ ਸਮੇਂ ਤੇ ਸੁਖੀ ਕੌਣ ਹੈ? ਫਿਰ ਕਹਿ ਸਕਦੇ ਹਾਂ ਚਰਮ ਸੀਮਾ ਤੇ ਪਾਪ ਹੈ ਤੇ ਕਲਯੁਗ ਆ ਗਿਆ।
ਕਲਯੁਗ ਸਾਡੀ ਸੋਚ ਨੇ ਤੇ ਸਾਡੀ ਵਿਚਾਰਧਾਰਾ ਨੇ ਲਿਆਂਦਾ ਆ, ਕਲਯੁਗ ਕੋਈ ਨਹੀਂ ਆ। ਅਸੀਂ ਆਪਣੀ ਸੋਚ ਬਦਲੀਏ। ਜਿੱਦਣ ਅਸੀਂ ਇਹਨਾਂ ਲਾਵਾਰਸ ਇਹ ਜਿਹੜੇ ਸੜਕਾਂ 'ਤੇ ਡੌਗ ਫਿਰਦੇ ਆ, ਕਿੰਨੀ ਠੰਡ ਹੁੰਦੀ ਆ, ਕਿੰਨੇ ਬਰਸਾਤਾਂ ਪੈਂਦੀਆਂ ਵਾ, ਸਾਰਾ ਕੁਝ ਇਹਨਾਂ ਦੇ ਸਰੀਰ 'ਤੇ ਝੱਲਦੇ ਆ, ਤੇ ਫਿਰ ਵੀ ਇਹਨਾਂ ਨੂੰ ਦੋ ਵਕਤ ਦੀ ਰੋਟੀ ਪਾਉਣ ਤੋਂ ਇਹਨਾਂ ਦੇ ਮੂੰਹ ਬੰਨਾਂਗੇ, ਮੂੰਹਾਂ 'ਤੇ ਪੱਟੀਆਂ ਬੰਨਾਂਗੇ, ਤੇ ਫਿਰ ਅਸੀਂ ਸੁੱਖ ਕਿਹੜੇ ਬੰਨਿਓ ਭਾਲਦੇ ਆ? ਅਸੀਂ ਇਹਨਾਂ ਦੀ ਜਿੱਦਣ ਲੋਕਾਂ ਨੇ ਇਹ ਡੌਗ ਦੀ ਇੱਜ਼ਤ ਕਰਨ ਲੱਗ ਪਏ ਨਾ, ਇਹਨਾਂ ਦਾ ਸਤਿਕਾਰ ਕਰਨ ਲੱਗ ਪਏ, ਇਹਨਾਂ ਨੂੰ ਰੋਟੀ ਪਾਉਣ ਲੱਗ ਪਏ, ਮੈਂ ਨਹੀਂ ਮੰਨਦਾ ਕਿ ਇਹ ਲੋਕ ਦੁਖੀ ਹੋਣਗੇ। ਮੈਂ ਤਾਂ ਜਦੋਂ ਦੇ 12 ਡੌਗ ਰੱਖੇ ਆ, ਮੈਂ ਕਦੀ ਸਿਰ ਪੀੜ ਦੀ ਗੋਲੀ ਨਹੀਂ ਲਈ।
ਕਿਆ ਬਾਤ।
ਤੇ ਕਦੀ ਇਦਾਂ ਨਹੀਂ ਮਹਿਸੂਸ ਹੋਇਆ ਕਿ ਬੈੱਡ ਤੇ ਬੈਠੇ ਆ, ਮੇਰੇ ਥੱਲੇ ਉੱਪਰ ਸਾਰੇ ਪਾਸੇ ਕੁੱਤੇ ਹੀ ਕੁੱਤੇ ਹੋ ਗਏ ਤੇ ਮੈਨੂੰ ਕੋਈ ਇਨਫੈਕਸ਼ਨ ਹੋ ਜਾਊਗੀ? ਲੋਕ ਤੇ ਕਹਿੰਦੇ ਹੱਥ ਵੀ ਨਾ ਲਾਓ ਇਹਨਾਂ ਨੂੰ ਤੇ ਕੋਈ ਬਿਮਾਰੀ ਤੁਹਾਨੂੰ ਲਾ ਦੇਣਗੇ।
ਜਿੰਨਾ ਬੰਦੇ ਦੇ ਵਿੱਚ ਜ਼ਹਿਰ ਵਾ, ਓਨਾ ਕੁੱਤੇ 'ਚ ਜ਼ਹਿਰ ਨਹੀਂ ਹੈਗਾ। ਬੰਦਾ ਬੰਦੇ ਨੂੰ ਅੱਜ ਵੱਢੀ ਜਾਂਦੇ ਆ। ਇਹ ਤੇ ਉਦੋਂ ਪੈਂਦੇ ਆ ਜਦੋਂ ਇਹਨਾਂ ਨੂੰ ਖਾਣ ਨੂੰ ਨਹੀਂ ਮਿਲਦਾ। ਹੁਣ ਤੁਸੀਂ ਮੇਰੇ ਘਰ 12 ਡੌਗ ਆ, ਤੁਸੀਂ ਮੇਰੇ ਅੰਦਰ ਗੇਟ ਲੰਘੇ, ਤੁਹਾਨੂੰ ਮੇਰਾ ਇੱਕ ਵੀ ਡੌਗ ਨੇ ਕੁਝ ਕਿਹਾ? ਤੁਸੀਂ ਦੱਸ ਦਿਓ, ਤੁਹਾਨੂੰ ਪਿਆ ਕੋਈ?
ਸ਼ਾਇਦ ਮੈਂ ਕਹੂੰਗਾ ਇਹਨਾਂ ਤੋਂ ਮੈਨੂੰ ਲੱਗਦਾ ਨਹੀਂ ਕੋਈ ਵਫਾਦਾਰ ਹੋਰ ਹੋਏਗਾ, ਕਿਉਂਕਿ ਗੱਲਾਂ ਤੇ ਕਹਿੰਦੇ ਕਿ ਕੁੱਤੇ ਦੀ ਵਫਾਦਾਰੀ ਇਸ ਤਰੀਕੇ ਦੀ ਹੈ ਕਿ ਮਾਲਕ ਦੀ ਇੱਕ ਰੋਟੀ ਜੇਕਰ ਉਹਨਾਂ ਨੇ ਖਾਧੀ ਹੋਵੇ ਤਾਂ ਉਹਦੇ ਪਿੱਛੇ ਜਾਨ ਦੇ ਦਿੰਦੇ ਆ, ਤੇ ਮੈਨੂੰ ਲੱਗਦਾ ਸ਼ਾਇਦ ਸੱਚੀ ਇਹਨਾਂ ਤੋਂ ਵਫਾਦਾਰ ਕੋਈ ਨਹੀਂ।
ਵੇਖੋ ਜੀ, ਡੌਗ ਹਮੇਸ਼ਾ ਹੀ ਵਫਾਦਾਰ ਵਾ ਤੇ ਵਫਾਦਾਰ ਰਹੇਗਾ। ਬੰਦਾ ਸ਼ੁਰੂ ਤੋਂ ਗੱਦਾਰ ਆ ਤੇ ਗੱਦਾਰ ਹੀ ਰਹੇਗਾ। ਬੰਦੇ ਤੇ ਭਰੋਸਾ ਕਰਨਾ ਇੱਕ ਮਹਾਂ ਮੂਰਖ ਮੱਤ ਵਾ, ਭਾਵੇਂ ਮੈਂ ਆ, ਭਾਵੇਂ ਮੇਰੀ ਜਗ੍ਹਾ ਕੋਈ ਹੋਰ ਵਾ। ਹੁਣ ਲੋਕਾਂ ਨੇ NGO ਬਣਾਈਆਂ, ਤੁਸੀਂ ਜਾ ਕੇ ਕਹਿ ਦਿਓ ਜੀ ਆਹ ਡੌਗ ਬਿਮਾਰ ਫਲਾਣੇ ਥਾਂ ਪਿਆ ਵਾ ਤੇ ਤੁਹਾਡੀ ਸੰਸਥਾ 'ਚ ਅਸੀਂ ਦੇ ਜਾਈਏ, ਉਹਨਾਂ ਕਹਿਣਾ ਜੀ ਅਸੀਂ ਆਪਣੇ ਏਰੀਏ ਦਾ ਡੌਗ ਰੱਖਦੇ ਹਾਂ। ਤੁਹਾਨੂੰ ਇਹੀ ਸੁਣਨ ਨੂੰ ਮਿਲੂਗਾ। ਇਹ ਇੱਕ ਬਿਜ਼ਨਸ ਵਾ। ਮੈਂ ਕਹਿੰਦਾ ਇਸ ਬਿਜ਼ਨਸ ਨੂੰ ਬੰਦ ਕਰਨਾ ਵਾ ਤੇ ਹਰ ਬੰਦਾ ਆਪਣੇ ਘਰੇ ਇੱਕ ਡੌਗ ਰੱਖੇ। ਆਪਾਂ ਐਡੇ ਐਡੇ ਮਹਿੰਗੇ ਡੌਗ ਲਿਆਉਂਦੇ ਆ, ਔਰ ਉਹ ਜਿਹੜੇ ਮਹਿੰਗੇ ਡੌਗ ਲਿਆਉਂਦੇ ਉਹਨਾਂ ਦੇ ਖਰਚੇ ਵੀ ਮਹਿੰਗੇ ਆ, ਔਰ ਜਿਹੜੇ ਸੜਕਾਂ ਦੇ ਧੱਕੇ ਖਾਂਦੇ ਆ। ਇਹ ਡੌਗ ਸਾਨੂੰ ਇੱਕ ਇੱਕ ਦੋ ਦੋ ਘਰਾਂ 'ਚ ਰੱਖੇ ਹੋਣ ਨਾ।
ਘਰਾਂ 'ਚ ਤੇ ਲੋਕਾਂ ਨੇ ਲੱਖ ਲੱਖ ਰੁਪਏ ਦਾ ਕੁੱਤਾ ਰੱਖਿਆ ਲਿਆ ਕੇ, ਡੇਢ ਡੇਢ ਦੋ ਦੋ ਲੱਖ ਰੁਪਏ ਦੇ ਕੁੱਤੇ ਲੋਕ ਵਿਦੇਸ਼ਾਂ ਚੋਂ ਮੰਗਵਾਉਂਦੇ ਅੱਜ ਕੱਲ੍ਹ ਕੁੱਤੇ।
ਉਹ ਡੌਗ ਤੇ ਰੱਖੇ ਆ, ਪਰ ਆਂਦੇ ਹੈ ਮਨ ਚੋਂ ਮੈਲ ਨਾ ਜਾਵੇ ਤੇ ਨਹਾਉਂਦੀ ਫਿਰੇ ਤੀਰਥਾਂ ਤੇ। ਜਿਹੜੇ ਸਾਡੇ ਇੰਡੀਆ ਦੇ ਵਿੱਚ ਵਫਾਦਾਰ ਕੁੱਤੇ ਆ, ਉਹ ਤੇ ਅਸੀਂ ਮਤਲਬ ਸੜਕਾਂ ਤੇ ਰੋਲਦੇ ਆ, ਤੇ ਜਿਹੜਾ ਘਰੇ 1.5 ਲੱਖ ਵਾਲਾ ਉਹ ਅਸੀਂ ਕੀ ਉਹਦਾ ਦੁੱਧ ਚੋ ਕੇ ਵੇਚਦੇ ਆ ਡੈਰੀ 'ਤੇ, ਉਹਦਾ ਕੀ ਫਾਇਦਾ?
ਹੂੰ
ਫਾਇਦਾ ਤੇ ਇਹਨਾਂ ਦਾ ਵਾ, ਇਹਨਾਂ ਨਾਲੋਂ ਵੱਡਾ ਵਫਾਦਾਰ ਕੋਈ ਨਹੀਂ ਆ। ਹੁਣੇ ਮੈਂ ਕਹਾਂ ਨਾ ਇਹਨੂੰ ਜਾਣਾ ਵਾ ਤੇ ਸਾਰੇ ਮੇਰੇ ਮਗਰ ਤੁਰਨਗੇ।
ਹੂੰ
ਮੈਂ ਕਹਿੰਦਾ ਸਭ ਤੋਂ ਵੱਡੀ ਸਿਕਿਉਰਿਟੀ ਇਹ ਆ।
ਹੂੰ ਲੋਕਾਂ ਨੇ ਰੱਖੀਆਂ Z+ bouncer ਰੱਖੇ ਆ ਤੇ ਇਹਨਾਂ ਦੀ ਸਿਕਿਉਰਿਟੀ।
ਮੈਂ ਨਾ ਇਹਨਾਂ ਨਾਲ ਦੀ ਸਿਕਿਉਰਿਟੀ ਕੋਈ ਵੀ ਨਹੀਂ ਆ। ਉਹ ਸਿਕਿਉਰਿਟੀਆਂ ਤੁਹਾਡੀਆਂ ਪਤਾ ਨਹੀਂ ਕਿੱਦਣ ਤੁਹਾਨੂੰ ਮਰਵਾ ਦੇਣ, ਜਿਹੜੀਆਂ ਤੁਸੀਂ ਰੱਖੀਆਂ ਨਾ ਸਿਕਿਉਰਿਟੀਆਂ, ਪਤਾ ਨਹੀਂ ਕਦੋਂ ਮਰਵਾ ਦੇਣ।
ਹੂੰ
ਔਰ ਮੈਂ ਤੁਰਿਆ ਜਾਵਾਂ, ਮੇਰੇ ਮਗਰ ਮਤਲਬ ਨਹੀਂ ਆ ਵੀ ਕੋਈ ਉਂਗਲ ਵੀ ਕਰ ਜੇ।
ਅੱਛਾ, ਤੇ ਫਿਰ ਘਰ ਦੇ ਵਿੱਚ ਕਿੱਦਾਂ ਦਾ ਸਹਿਯੋਗ ਆ ਸਾਰਿਆਂ ਦਾ? ਬੱਚੇ ਨੇ, ਉਹ ਸਹਿਯੋਗ ਕਰਦੇ ਆ? ਕਿਉਂਕਿ ਸਵੇਰੇ ਸਵੇਰੇ ਉੱਠ ਕੇ ਇਹਨਾਂ ਨੂੰ ਪਾਲਣਾ, ਰੋਟੀ ਪਾਣੀ, ਨਾਸ਼ਤਾ, ਰਾਤ ਨੂੰ ਵੀ ਤੁਸੀਂ ਦੱਸਿਆ ਮੈਂ ਇਸ ਤਰੀਕੇ ਨਾਲ ਖਵਾ ਪਵਾ ਕੇ ਸੁਣਾਉਂਦਾ, ਤੇ ਕਿੱਦਾਂ ਦਾ ਸਹਿਯੋਗ ਆ ਆਂਢ ਗੁਆਂਢ ਲੋਕਾਂ ਦਾ ਘਰ ਦਾ?
ਮੇਰੇ ਘਰ ਦਾ ਸੰਯੋਗ ਮੇਰੇ ਨਾਲ ਬਿਲਕੁਲ ਪੂਰਾ ਵਾ। ਪਰਿਵਾਰ ਮੇਰਾ ਰੋਟੀ ਲਾਉਂਦਾ ਵਾ, ਬੱਚੇ ਮੇਰੇ ਰੋਟੀ ਮੇਰੇ ਨਾਲ ਪਾਉਂਦੇ ਆ।
ਹੂੰ
ਬਾਕੀ ਜਿਹੜਾ ਇਹਨਾਂ ਦਾ ਸਵੇਰੇ ਲੈਟਰਿੰਗ ਬਾਥਰੂਮ ਆ, ਉਹ ਮੈਂ ਸੁੱਟਦਾ ਵਾਂ, ਕਿਉਂਕਿ ਮੈਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ ਤੇ ਮੈਂ ਆਪਣਾ ਟਾਈਮ ਨਾਲ ਉੱਠ ਕੇ ਜਿਹੜੇ ਲੋਕ ਪੋਚੇ ਤੀਰਥਾਂ 'ਤੇ ਲਾਉਂਦੇ ਆ, ਮੈਂ ਆਪਣੇ ਘਰੇ ਲਾ ਲੈਂਦਾ ਵਾਂ।
ਕਿਆ ਬਾਤ ਹੈ।
ਕਿ ਕਰਨੀ ਤਾਂ ਸੇਵਾ ਹੀ ਹੈ ਨਾ।
ਕਿਆ
ਕਰਨੀ ਤਾਂ ਸੇਵਾ ਹੀ ਆ, ਲੋਕੀ ਤੀਰਥਾਂ ਦੇ ਪੋਚੇ ਲਾਉਂਦੇ, ਮੈਂ ਆਪਣੇ ਘਰ ਲਾ ਲੈਣਾ ਵਾ, ਬਸ ਫਰਕ ਇੰਨਾ ਹੀ ਆ।
ਅੱਛਾ, ਬਦਲਾਅ ਮਹਿਸੂਸ ਕੀਤਾ? ਪਹਿਲਾਂ ਇੱਕ ਇਹ ਜ਼ਿੰਦਗੀ ਸੀਗੀ ਕਿ ਮੇਰੇ ਮਰਨ ਤੋਂ ਬਾਅਦ ਕੁੱਤਾ ਲੈ ਕੇ ਆਈ, ਤੇ ਹੁਣ ਘਰ ਦੇ ਵਿੱਚ ਲੈ ਕੇ ਆਏ ਹੋ। ਪਹਿਲਾਂ ਦੇ ਸਮਾਂ ਤੇ ਹੁਣ ਦਾ ਸਮਾਂ, ਸੋਚ ਦੇ ਵਿੱਚ ਤੇ ਕੀ ਕੁਝ ਬਦਲਾਅ ਜ਼ਿੰਦਗੀ 'ਚ ਮਹਿਸੂਸ ਕੀਤਾ?
ਮੈਂ ਪਹਿਲਾ ਨੰਬਰ ਹੁਣ ਕਿਤੇ ਰਾਤ ਹੀ ਨਹੀਂ ਰਹਿੰਦਾ, ਕਿਤੇ ਜਾਂਦਾ ਹੀ ਨਹੀਂ, ਮੇਰਾ ਜੀਅ ਨਹੀਂ ਲੱਗਦਾ। ਮੈਨੂੰ ਹੁੰਦਾ ਵਾ ਵੀ ਪਤਾ ਨਹੀਂ ਨਿਆਣਿਆਂ ਨੇ ਇਹਨਾਂ ਨੂੰ ਰੋਟੀ ਪਾਈ ਆ ਕਿ ਨਹੀਂ। ਮੈਂ ਤਾਂ ਦੁਪਹਿਰ ਦੀ ਰੋਟੀ 'ਤੇ ਵੀ ਇਹਨਾਂ 'ਤੇ ਯਕੀਨ ਨਹੀਂ ਕਰਦਾ ਵੀ ਖਰੇ ਪਾਤੀ ਆ ਕਿ ਨਹੀਂ, ਖੇਰ ਖਵਾਤੀ ਆ ਕਿ ਨਹੀਂ।
ਤਾਂ ਨਹੀਂ ਗਏ।
ਜੇ ਮੈਂ ਕਿਤੇ ਜਾਵਾਂ ਤਾਂ ਮੈਂ 10-10 ਵਾਰੀ ਫੋਨ 'ਤੇ ਪੁੱਛਦਾ ਵਾਂ। ਮੈਂ ਜਾਂਦਾ ਹੀ ਨਹੀਂ, ਮੇਰਾ ਇਹਨਾਂ ਤੋਂ ਬਗੈਰ ਕੁਝ ਗੁਜ਼ਾਰਾ ਹੀ ਨਹੀਂ।
ਕਿਆ ਬਾਤ ਹੈ। ਅੱਛਾ ਚਲੋ, ਤੁਸੀਂ ਕਿਹਾ ਕਿ ਮੈਂ ਪੈਸੇ ਨਹੀਂ ਇਕੱਠੇ ਕਰਦਾ, ਮੇਰਾ ਆਖਰੀ ਸਵਾਲ ਹੈ ਕਿ ਜੇਕਰ ਕੋਈ ਵੀਰ ਸਹਿਯੋਗ ਕਰਦਾ, ਤੁਸੀਂ ਮੈਂ ਸ਼ੈੱਡ ਪਵਾਇਆ, ਤੁਸੀਂ ਕਿਹਾ ਮੈਂ ਸ਼ੈੱਡ ਪਵਾਉਣ ਲੱਗਾ, ਮੈਂ ਗੱਡੀ ਵੇਚੀ, ਮੈਂ ਸਭ ਕੁਝ ਕੀਤਾ, ਮੈਂ ਆਪਣੀ ਖੁਸ਼ੀ ਨਾਲ ਕੀਤਾ, ਮੇਰੇ ਪਰਿਵਾਰ ਮੈਂਬਰ ਆ 12, ਜੇਕਰ ਕੋਈ ਵੀਰ ਕਹੇ ਕਿ ਅਸੀਂ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ, ਤੁਸੀਂ ਹੋਰ ਇਸ ਉਪਰਾਲੇ ਨੂੰ ਵੱਡਾ ਕਰ ਲਓ, ਆਪਣੇ ਘਰ ਨੂੰ ਜਾਂ ਆਪਣੀ ਕਿਸੇ ਥਾਂ ਨੂੰ ਤੁਹਾਨੂੰ ਮੁਹੱਈਆ ਕਰਾ ਦਿੰਦੇ ਹਾਂ, ਤੁਸੀਂ ਜੇਕਰ ਸੇਵਾ ਕਰ ਸਕਦੇ ਹੋ ਸਾਡੇ ਕੋਲ ਸਿਰਫ, ਕਿਉਂਕਿ ਸੇਵਾ ਵੀ ਕਈ ਪ੍ਰਕਾਰ ਦੀ, ਕੋਈ ਧਨ ਦੀ ਕਰਦਾ, ਕੋਈ ਮਨ ਦੀ ਕਰਦਾ, ਕੋਈ ਤਨੋਂ ਕਰ ਸਕਦਾ, ਤੁਸੀਂ ਹਰ ਤਰਫ ਦੀ ਸੇਵਾ ਕਰਦੇ ਹੋ। ਜੋ ਕਿ ਵੀਰ ਕਹਿੰਦਾ ਮੈਂ ਧਨ ਦੀ ਸੇਵਾ ਕਰਦਾ, ਤੁਸੀਂ ਸਹਿਯੋਗ ਲਓ ਮੇਰਾ ਇਸ ਚੀਜ਼ ਦਾ, ਤੇ ਫਿਰ ਤੁਸੀਂ ਵੱਡਾ ਉਪਰਾਲਾ ਕਰੋਗੇ ਇਹਨਾਂ ਲਈ?
ਵੇਖੋ ਜੀ, ਉਹ ਹੁਣ 12 ਡੌਗ ਵਾਸਤੇ ਤੇ ਮੈਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਆ। ਜੇ ਕੋਈ ਮਤਲਬ ਕਹਿੰਦਾ ਵਾ ਕਿ ਵੀ ਤੁਸੀਂ ਉਪਰਾਲਾ ਕਰੋ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਬੰਦਿਆਂ ਦੀ ਜ਼ਰੂਰਤ ਆ, ਉਹਦੇ ਨਾਲ ਬੰਦੇ ਸਹਿਯੋਗ ਦੇਣ।
ਉਪਰਾਲਾ ਵੱਡਾ ਕਰ ਲਓ।
ਫਿਰ ਜਿਹੜਾ ਵੀ ਉਪਰਾਲਾ ਕਰਵਾਉਣ ਵਾਲਾ ਵੀਰ ਵਾ, ਉਹ ਆਪਣਾ ਨਾਲ ਸਹਿਯੋਗ ਦੇਵੇ।
ਤੁਹਾਡਾ ਤਾਂ ਆਪਣਾ ਕੰਮ ਕਾਰ ਕਾਹਦਾ?
ਮੇਰਾ ਆਪਦਾ ਲੋਹੇ ਦਾ ਕੰਮ ਆ, ਵਪਾਰ ਦਾ, ਮੇਰੀ ਕਬਾੜ ਦੀ ਦੁਕਾਨ ਵਾ।
ਕਿਆ ਬਾਤ, ਇੰਨਾ ਖਰਚਾ ਨਿਕਲ ਜਾਂਦਾ?
ਪਰ ਇਹ ਆ ਵੀ ਅਸੀਂ ਜਨਾਬ ਅਸੀਂ ਬੈਂਕ ਜਮ੍ਹਾਂ ਨਹੀਂ ਨਾ ਕਰਾਉਂਦੇ ਸ਼ਾਮ ਨੂੰ ਬੈਂਕ 'ਚ, ਅਸੀਂ ਬੈਂਕ 'ਚ ਜਮ੍ਹਾਂ ਨਹੀਂ ਕਰਾਉਣ ਜਾਂਦੇ। ਸਾਡੇ 4 ਜੀ ਆ, ਚਾਰੇ ਜ਼ੀਰੋ ਬੈਲੈਂਸ ਖਾਤੇ ਆ।
ਰੋਜ਼ ਦੱਸੋ ਤਾਂ ਲੱਗੀ ਜਾਂਦਾ ਨਾਲ ਨਾਲ।
ਅਸੀਂ FD ਨਹੀਂ ਕਰਾਉਂਦੇ, ਅਸੀਂ ਬੈਂਕ ਬੈਲੈਂਸ ਇਕੱਠਾ ਨਹੀਂ ਕਰਦੇ। ਸਾਡਾ ਕੰਮ ਆ ਵੀ ਜਿਹੜੀ ਆਈ ਕਮਾਈ ਆਪ ਖਾਓ, ਇਹਨਾਂ ਨੂੰ ਦੁੱਧ ਪਾਣੀ ਦਿਓ ਤੇ ਬਸ ਠੀਕ ਠਾਕ ਆ।
ਆਨੰਦ ਲਓ ਗਾਂਹ ਦਾ।
ਦਿਨ ਚੜੂਗਾ ਫੇਰ ਵੇਖੀ ਜਾਊਗੀ।
ਆਪਣਾ ਬਾਈ ਜੀ ਨੰਬਰ ਜ਼ਰੂਰ ਸ਼ੇਅਰ ਕਰ ਦਿਓ, ਜੇ ਕਿਸੇ ਵੀਰ ਨੇ ਕੋਈ ਵਿਚਾਰ ਕਰਨੇ ਹੋਣ ਤੁਹਾਡੇ ਨਾਲ ਜਾਂ ਉਪਰਾਲੇ ਨੂੰ ਤੁਹਾਨੂੰ ਕਹਿਣਾ ਹੋਵੇ ਸਹਿਯੋਗ ਮੇਰਾ, ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਪਾਲਦੇ ਹੋ, ਤੁਹਾਡੀ ਸੋਚ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਮਿਲਣਾ ਹੋਵੇ, ਤੇ ਆਪਣਾ ਨਾਮ, ਆਪਣਾ ਨੰਬਰ ਜ਼ਰੂਰ ਦੱਸੋ।
ਨਾਮ ਮੇਰਾ ਸਰਬਜੀਤ ਸਿੰਘ ਆ, ਮੋਬਾਇਲ ਨੰਬਰ ਮੇਰਾ 9056 201 101 ਵਾ। ਪਰ ਮੈਂ ਬਾਰ-ਬਾਰ ਇਹੀ ਕਹਾਂਗਾ, ਜੇ ਕਿਸੇ ਨੇ ਸਾਥ NGO ਬਣਾਉਣ ਦੇ ਵਿੱਚ ਦੇਣਾ ਹੋਵੇ ਤੇ ਫਿਰ ਮੇਰੇ ਨਾਲ ਫੋਨ 'ਤੇ ਸੰਪਰਕ ਕਰਨ ਦਾ ਫਾਇਦਾ ਵਾ।
ਇਹਨਾਂ ਦੀ ਸੇਵਾ ਲਈ ਕੁਛ ਨਹੀਂ ਲੈਣਾ।
ਪਰ ਜੇ ਕੋਈ ਕਵੇ ਕਿ ਆਹ 12 ਡੌਗ ਰੱਖੇ ਆ, ਇਹਨਾਂ ਵਾਸਤੇ ਅਸੀਂ ਹੈਲਪ ਕਰਦੇ ਆ, ਮੈਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ ਆ, ਇਹ ਮੇਰੇ ਇੱਕ ਪਰਿਵਾਰ ਦਾ ਹਿੱਸਾ ਵਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਬਿਲਕੁਲ ਤੁਸੀਂ ਦੇਖੋ ਸੋਚ ਕਿੰਨੀ ਜ਼ਬਰਦਸਤ ਹੈ ਕਿ ਜੇਕਰ ਤੁਸੀਂ ਮੈਨੂੰ ਕਹੋਗੇ ਕਿ ਇਹਨਾਂ ਅਵਾਰਾ ਜੀਵਾਂ ਲਈ ਮੈਂ ਤੁਹਾਡੇ ਕੋਲੋਂ ਕੁਝ ਲਵਾਂ, ਤੇ ਮੈਂ ਨਹੀਂ ਲੈਣੇ, ਇਹ ਮੇਰੇ ਪਰਿਵਾਰ ਦਾ ਜੀ ਹੈ।
ਆਪਣੇ ਘਰ ਦੇ ਵਿੱਚ ਤੁਸੀਂ ਦੇਖੋ ਕਿ ਜਗ੍ਹਾ ਉਹਨਾਂ ਨੂੰ ਥੋੜੀ ਪੈਂਦੀ ਹੈ, ਲੇਕਿਨ ਇਹਨਾਂ ਜਾਨਵਰਾਂ ਲਈ ਕਹਿੰਦਾ ਮੈਂ ਸ਼ੈੱਡ ਪਵਾ ਕੇ ਦੇ ਰਿਹਾ। ਸੋਚ ਹੈ ਬੜੀ ਵੱਡੀ, ਇਸ ਸੋਚ ਨੂੰ ਸਲਾਮ ਹੈ, ਪ੍ਰੇਰਨਾ ਹੈ। ਨੰਬਰ ਵੀ ਇਸ ਲਈ ਦਿੱਤਾ ਹੈ ਕਿ ਤੁਸੀਂ ਗੱਲਬਾਤ ਕਰਕੇ ਇਹਨਾਂ ਦੇ ਕੋਲ ਇਹਨਾਂ ਦੇ ਵਿਚਾਰ ਜਿਹੜੇ ਸੁਣ ਸਕਦੇ ਹੋ, ਕੋਈ ਸਲਾਹ ਲੈਣੀ ਹੈ, ਕੋਈ ਦੇਣੀ ਹੈ, ਕੋਈ ਉਪਰਾਲਾ ਜੇਕਰ ਤੁਸੀਂ ਕਹਿੰਦੇ ਹੋ ਵੱਡੇ ਲੈਵਲ ਤੇ ਮਿਲ ਕੇ ਇਹਨਾਂ ਦਾ ਸਹਿਯੋਗ ਚਾਹੀਦਾ ਹੈ, ਉਸ ਤੇ ਵੀ ਸਹਿਯੋਗ ਕਰ ਦੇਣਗੇ। ਸੋ ਇਸ ਤਰੀਕੇ ਦੀ ਸੋਚ ਲਿਆਉਣ ਦੀ ਲੋੜ ਹੈ ਤੇ ਜ਼ਰੂਰ ਸਾਡੀ ਬੇਨਤੀ ਹੈ ਕਿ ਤੁਸੀਂ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ, ਇਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਆਪਣਾ ਸਹਿਯੋਗ ਪਾਓ। ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।